ਭਾਈ ਰੇ ਭ੍ਰਮ ਭਗਤਿ ਸੁਜਾਨ, ਜੋ ਲੋ ਸਾਚ ਨਹੀਂ ਪਹਿਚਾਨ। ਟੇਕ। ਭਰਮ ਨਾਚਣ ਭਰਮ ਗਾਇਣ, ਭਰਮ ਜਪ ਤਪ ਦਾਨ। ਭਰਮ ਸੇਵਾ ਭਰਮ ਪੂਜਾ, ਭਰਮ ਸੋ ਪਹਿਚਾਨ। ਭਰਮ ਖਟ ਕਰਮ ਸਕਲ ਸਹਿਤਾ, ਭਰਮ ਗ੍ਰਹਿ ਬਨ ਜਾਨ। ਭਰਮ ਕਰ ਕਰ ਕਰਮ ਕੀਓ, ਭਰਮ ਇੰਦਰੀ ਨਿਗ੍ਰਹਿ ਕੀਆ। ਭਰਮ ਗੁਫਾ ਮੇ ਬਾਸ, ਭਰਮ ਤੋਲੋ ਜਾਣੀਏ, ਕਰੇ ਸੁਨ ਕੀ ਆਸ। ਪਰਮ ਸ਼ੁੱਧ ਸਰੀਰ ਜੋ ਲੋ, ਪਰਮ ਨਾਭ ਬਿਨਾਵ। ਪਰਮ ਭਨ ਰਵਿਦਾਸ ਤੋਲੋ, ਜੋ ਲੋ ਚਾਹੈ ਠਾਵ।
ਧੰਨ ਧੰਨ ਜਗਤ ਗੁਰੂ ਰਵਿਦਾਸ ਜੀ ਮਹਾਰਾਜ ਸਭ ਜੀਵਾਂ ਨੂੰ ਪ੍ਰਭੂ ਦੇ ਸਿਮਰਨ ਕਰਨ ਦਾ ਪਾਵਨ ਉਪਦੇਸ਼ ਬਖਸ਼ਿਸ਼ ਕਰਦੇ ਹਨ ਕਿ ਪ੍ਰਭੂ ਦੀ ਸੱਚੀ ਪ੍ਰੇਮਾ ਭਗਤੀ ਤੋਂ ਬਿਨਾਂ ਜੀਵ ਜਿੰਨੇ ਵੀ ਬਾਹਰੀ ਕਰਮ ਕਰਦਾ ਹੈ, ਉਹ ਸਾਰੇ ਹੀ ਭਰਮ ਹਨ। ਇਸ ਲਈ ਜੀਵ ਨੂੰ ਪ੍ਰਭੂ ਨਾਲ ਸੱਚਾ ਪ੍ਰੇਮ ਕਰਨਾ ਚਾਹੀਦਾ ਹੈ।
ਭਾਈ ਰੇ ਭ੍ਰਮ ਭਗਤਿ ਸੁਜਾਨ, ਜੋ ਲੋ ਸਾਚ ਨਹੀਂ ਪਹਿਚਾਨ। ਟੇਕ।
ਭਾਈ ਰੇ ਭਰਮ ਭਗਤ ਸੁਜਾਨ, ਜੋ ਲੋ ਸਾਚ ਨਹੀਂ ਪਹਿਚਾਨ। ਹੇ ਭਾਈ, ਸੰਸਾਰ ਭਰਮ ਹੈ ਔਰ ਤੂੰ ਭਗਤੀ ਕਰਕੇ ਪ੍ਰਭੂ ਨੂੰ ਜਾਣ, ਔਰ ਜਿਹੜਾ ਜੀਵ ਇਸ ਸੰਸਾਰ ਵਿੱਚ ਪ੍ਰਭੂ ਦੀ ਭਗਤੀ ਕਰਦਾ ਹੈ, ਉਹੀ ਜੀਵ ਇਸ ਸੰਸਾਰ ਵਿੱਚ ਸੁਜਾਨ ਸਿਆਣਾ ਹੈ। ਔਰ ਜਦ ਤੱਕ ਜੀਵ ਪ੍ਰਭੂ ਨੂੰ ਪਹਿਚਾਨ ਨਹੀਂ ਲੈਂਦਾ, ਭਾਵੇਂ ਮਨ ਵਿੱਚ ਦ੍ਰਿੜ ਨਿਸ਼ਚੈ ਨਹੀਂ ਕਰ ਲੈਂਦਾ ਕਿ ਪ੍ਰਭੂ ਸੱਚ ਹੈ, ਬਾਕੀ ਸਾਰਾ ਕੁਝ ਝੂਠ ਹੈ, ਓਨਾ ਚਿਰ ਇਸ ਜੀਵ ਦਾ ਪਾਰ ਉਤਾਰਾ ਨਹੀਂ ਹੁੰਦਾ, ਇਹ ਭਰਮ ਵਿੱਚ ਹੀ ਫਸਿਆ ਰਹਿੰਦਾ ਹੈ।
ਭਰਮ ਨਾਚਣ ਭਰਮ ਗਾਇਣ, ਭਰਮ ਜਪ ਤਪ ਦਾਨ। ਭਰਮ ਸੇਵਾ ਭਰਮ ਪੂਜਾ, ਭਰਮ ਸੋ ਪਹਿਚਾਨ।
ਭਰਮ ਨਾਚਨ ਭਰਮ ਗਾਇਨ ਭਰਮ ਜਪ ਤਪ ਦਾਨ। ਪ੍ਰਭੂ ਦੇ ਪ੍ਰੇਮ ਤੋਂ ਬਿਨਾਂ ਨੱਚਣਾ ਗਾਉਣਾ ਇਹ ਭਰਮ ਹੈ, ਔਰ ਜਪ ਤਪ ਦਾਨ ਕਰਨਾ ਇਹ ਵੀ ਭਰਮ ਹੈ। ਭਰਮ ਸੇਵਾ ਭਰਮ ਪੂਜਾ ਭਰਮ ਸੋ ਪਹਿਚਾਨ। ਪ੍ਰਭੂ ਦੇ ਪ੍ਰੇਮ ਤੋਂ ਬਿਨਾਂ ਸੇਵਾ ਕਰਨੀ, ਪੂਜਾ ਕਰਨੀ, ਇਹ ਸਾਰੇ ਭਰਮ ਹਨ। ਇਸ ਲਈ ਭਾਈ ਤੂੰ ਇਹ ਭਰਮ ਨੂੰ ਪਹਿਚਾਨ ਕਿ ਪ੍ਰਭੂ ਦੇ ਨਾਮ ਤੋਂ ਬਿਨਾਂ ਸਾਰਾ ਕੁਝ ਭਰਮ ਹੈ, ਕਿਉਂਕਿ ਇਹ ਸੰਸਾਰ ਵੀ ਭਰਮ ਹੈ। ਇਸ ਕਰਕੇ ਭਾਈ ਤੂੰ ਪ੍ਰਭੂ ਦਾ ਸਿਮਰਨ ਕਰ, ਇਹੀ ਤੇਰੇ ਕੰਮ ਆਉਣਾ ਹੈ।
ਭਰਮ ਖਟ ਕਰਮ ਸਕਲ ਸਹਿਤਾ, ਭਰਮ ਗ੍ਰਹਿ ਬਨ ਜਾਨ। ਭਰਮ ਕਰ ਕਰ ਕਰਮ ਕੀਓ, ਭਰਮ ਕੀਐ ਬਾਨ।
ਭਰਮ ਖਟ ਕਰਮ ਸਕਲ ਸੰਹਿਤਾ ਭਰਮ ਗੁਫਾ ਮੇ ਬਾਸ। ਸੱਚੇ ਪ੍ਰੇਮ ਤੋਂ ਬਿਨਾਂ ਛੇ ਕਰਮ ਕਰਨੇ ਔਰ ਸਾਰੇ ਵਿਧੀ ਵਿਧਾਨ ਜਾਣ ਲੈਣੇ ਔਰ ਗੁਫਾ ਵਿੱਚ ਵਾਸ ਕਰਨਾ, ਇਹ ਸਾਰਾ ਕੁਝ ਭਰਮ ਹੈ। ਭਰਮ ਕਰ ਕਰ ਕਰਮ ਕੀਓ ਭਰਮ ਕੀਜੇ ਬਾਨ। ਭਰਮ ਦੇ ਕਾਰਨ ਜਿੰਨੇ ਵੀ ਕਰਮ ਕੀਤੇ ਜਾਂਦੇ ਹਨ, ਇਹ ਸਾਰੇ ਭਰਮ ਹੀ ਹਨ। ਭਾਵ ਪ੍ਰਭੂ ਦੇ ਨਾਮ ਤੋਂ ਬਿਨਾਂ ਜੀਵ ਜੋ ਕੁਝ ਵੀ ਬਾਹਰੀ ਅਡੰਬਰ ਕਰਦਾ ਹੈ, ਇਹ ਸਾਰੇ ਹੀ ਜੀਵ ਨੂੰ ਭਰਮ ਵਿੱਚ ਫਸਾਉਂਦੇ ਹਨ ਔਰ ਜੀਵ ਨੂੰ ਪ੍ਰਭੂ ਦੀ ਪ੍ਰਾਪਤੀ ਨਹੀਂ ਹੁੰਦੀ।
ਭਰਮ ਇੰਦਰੀ ਨਿਗ੍ਰਹਿ ਕੀਆ ਭਰਮ ਗੁਫਾ ਮੇ ਬਾਸ। ਭਰਮ ਤੋਲੋ ਜਾਣੇ ਕਰੇ ਸੁਨ ਕੀ ਆਸ।
ਭਰਮ ਇੰਦਰੀ ਨਿਗ੍ਰਹਿ ਕੀਆ ਭਰਮ ਗੁਫਾ ਮੇ ਬਾਸ। ਸੱਚੇ ਪ੍ਰੇਮ ਤੋਂ ਬਿਨਾਂ ਇੰਦਰੀਆਂ ਨੂੰ ਕਾਬੂ ਕਰ ਲੈਣਾ ਇਹ ਵੀ ਭਰਮ ਹੈ ਔਰ ਗੁਫਾ ਵਿੱਚ ਜਾ ਕੇ ਵਾਸ ਕਰਨਾ ਇਹ ਵੀ ਭਰਮ ਹੈ। ਭਰਮ ਤੋਲੋ ਜਾਣੀਏ ਕਰੇ ਸੁਨ ਕੀ ਆਸ। ਇਹ ਜੀਵ ਸੰਸਾਰ ਰੂਪੀ ਭਰਮ ਨੂੰ ਜਾਣ ਕੇ ਜਦੋਂ ਇੱਕ ਮਨ ਚਿੱਤ ਹੋ ਕੇ ਪ੍ਰਭੂ ਦਾ ਸਿਮਰਨ ਕਰਦਾ ਹੈ, ਸਹਿਜ ਅਵਸਥਾ ਵਿੱਚ ਪਹੁੰਚ ਕੇ ਕੇਵਲ ਇਸ ਦੇ ਮਨ ਵਿੱਚ ਇੱਕ ਪ੍ਰਭੂ ਦੀ ਆਸ ਰਹਿ ਜਾਂਦੀ ਹੈ, ਫਿਰ ਇਸ ਨੂੰ ਪ੍ਰਭੂ ਦੀ ਪ੍ਰਾਪਤੀ ਹੋ ਜਾਂਦੀ ਹੈ।
ਭਰਮ ਸੁਧ ਸਰੀਰ ਜੋ ਲੋ ਭਰਮ ਨਾਵ ਬਿਨਾਮ। ਭਰਮ ਭੰਨ ਰਵਿਦਾਸ ਤੋਲੋ ਜੋ ਲੋ ਚਾਹੈ ਠਾਵ।
ਪਰਮ ਸ਼ੁੱਧ ਸਰੀਰ ਜੋ ਲੋ ਭਰਮ ਨਾਮ ਬਿਨਾਵ। ਇਹ ਜੀਵ ਜਿੰਨਾ ਮਰਜ਼ੀ ਆਪਣੇ ਸਰੀਰ ਨੂੰ ਸ਼ੁੱਧ ਰੱਖ ਲਵੇ, ਪ੍ਰਭੂ ਦੀ ਭਗਤੀ ਤੋਂ ਬਿਨਾਂ ਇਹ ਵੀ ਭਰਮ ਹੈ। ਔਰ ਜਿੰਨੇ ਮਰਜ਼ੀ ਸੱਚੇ ਪ੍ਰੇਮ ਤੋਂ ਬਿਨਾਂ ਨਾਮ ਜਪੀ ਜਾਵੇ, ਉਹ ਵੀ ਭਰਮ ਹੀ ਹਨ। ਭਰਮ ਭੰਨ ਰਵਿਦਾਸ ਤੌਲੋ ਜੋ ਲੋ ਚਾਹੇ ਠਾਵ। ਜਗਤ ਗੁਰੂ ਰਵਿਦਾਸ ਮਹਾਰਾਜ ਜੀ ਫਰਮਾਉਂਦੇ ਹਨ ਕਿ ਜਦ ਤੱਕ ਇਹ ਜੀਵ ਸੰਸਾਰ ਦੇ ਭਰਮ ਨੂੰ ਛੱਡ ਕੇ ਇੱਕ ਮਨ ਚਿੱਤ ਹੋ ਕੇ ਪ੍ਰਭੂ ਦਾ ਸਿਮਰਨ ਨਹੀਂ ਕਰਦਾ, ਇਸ ਨੂੰ ਪ੍ਰਭੂ ਦੀ ਪ੍ਰਾਪਤੀ ਨਹੀਂ ਹੁੰਦੀ। ਭਾਵੇਂ ਜਿੰਨੇ ਮਰਜ਼ੀ ਸਥਾਨ ਘੁੰਮ ਲਵੇ, ਜਦੋਂ ਇੱਕ ਮਨ ਚਿੱਤ ਹੋ ਕੇ ਪ੍ਰਭੂ ਦਾ ਸਿਮਰਨ ਕਰਦਾ ਹੈ, ਇਸ ਜੀਵ ਦਾ ਪਾਰ ਉਤਾਰਾ ਹੋ ਜਾਂਦਾ ਹੈ। ਜੈ ਗੁਰਦੇਵ।